ਪਿੰਡ ਬਿੰਜਲ ਤੋਂ ਇੱਕ ਮੱਝ ਤੁਹਾਨੂੰ ਦਿਖਾਉਂਦੇ ਆ, ਤੇ ਉਸ ਮੱਝ ਦੇ ਮਗਰ ਬਾਜੀ ਆਪਣੇ ਝੋਟੇ ਦੀ ਕੱਟੀ ਆ। ਉਹਨੂੰ ਉਹਦੀ ਲਾਈਵ ਮਿਲਕਿੰਗ ਦਿਖਾਉਣ ਦਾ ਮਕਸਦ ਹੀ ਇਹ ਆ ਬਈ ਉਹ ਮੱਝ ਹੈ ਹੁਣ ਵੱਡੇ ਸੂਏ 'ਚ ਆ, ਲਗਭਗ ਸੱਤਵੇਂ ਸੂਏ ਆ, ਤੇ ਉਹਦਾ ਇਸ ਟਾਈਮ ਦੁੱਧ ਕਿੰਨਾ, ਤੇ ਉਹਦੀ ਗਾਂ ਜਿਹੜੀ ਆਪਣੇ ਬਾਜੀ ਦੀ ਝੋਟੀ ਆਈ ਕੱਟੀ ਆਈ ਆ, ਉਹ ਪਹਿਲੇ ਸੂਏ ਕੀ ਰਿਕਾਰਡ ਕਰਾਉਂਦੀ ਆ, ਕਿੰਨਾ ਕੁ ਦੁੱਧ ਦਿਖਾਉਂਦੀ ਆ ਆਪਾਂ ਨੂੰ। ਉਹ ਚੀਜ਼ ਇੱਥੋਂ ਜੱਜਮੈਂਟ ਆਊਗੀ, ਆਪਾਂ ਨੂੰ ਵੀ ਪਤਾ ਲੱਗ ਜੂ ਵੀ ਕਿੰਨੇ ਕੁ ਜੋਗਾ ਬਰੀਡ ਦੇ ਹਿਸਾਬ ਨਾਲ। ਤੇ ਇਸ ਟਾਈਮ ਤੁਹਾਨੂੰ ਉਹਦੀ ਮਾਂ ਦਿਖਾਉਂਦੇ ਆ ਸਕਰੀਨ ਤੇ। ਇਸ ਟਾਈਮ ਆਹ ਖੜੀ ਹੈ ਵੀਰੇ, ਇਹ ਮੱਝ ਲਗਭਗ ਸੱਤਵੇਂ ਸੂਏ ਹੋਊਗੀ। ਵੈਸੇ ਤਾਂ ਅਸੀਂ ਲਈ ਆ ਪਿੰਡ ਇੱਥੋਂ ਨਾਲੋਂ ਹੀ, ਚੀਮੇ ਪਿੰਡ ਆ ਉੱਥੋਂ, ਤੇ ਉਹਨੇ ਵੀ ਭਰਾ ਨੇ ਪਹਿਲਾਂ ਲਿਆਂਦੀ ਸੀ। ਉਹਦੇ ਮੰਨਣ ਦੇ ਮੁਤਾਬਕ ਆ ਵੀ ਸੱਤਵੇਂ ਸੂਏ ਆ, ਅੱਠਵੇਂ ਵੀ ਹੋ ਸਕਦੀ ਆ। ਤੇ ਆਹ ਖੜੀ ਆ ਇਹਦੀ ਜਿਹੜੇ ਆਪਣੇ ਸਾਹਮਣੇ ਦੀ ਕੱਟੀ ਆਈ ਆ। ਇਹ ਹੁਣ ਲਾਈਵ ਮਿਲਕਿੰਗ ਤਾਂ ਹੀ ਅਸੀਂ ਦਿਖਾਉਣ ਲੱਗੇ ਆ ਪੀਕ ਤੇ ਪੂਰੇ ਤੇ, ਬਈ ਕੱਲ੍ਹ ਨੂੰ ਜਦੋਂ ਇਹ ਕੱਟੀ ਆਪਣੇ ਕੋਲੇ ਦੋ ਜਾਂ ਤਿੰਨ, ਸਾਢੇ ਤਿੰਨ ਸਾਲ ਦੀ ਜਾਂ ਢਾਈ ਸਾਲ ਦੀ ਜਦੋਂ ਵੀ ਸੂੰਦੀ ਆ, ਤਾਂ ਫਸਟ ਲੈਕਟੇਸ਼ਨ ਦੇ ਵਿੱਚ ਇਹਦਾ ਕੀ ਦੁੱਧ ਹੋਊਗਾ, ਮਾਂ ਨਾਲੋਂ ਕੀ ਇੰਪਰੂਵਮੈਂਟ ਕਰਦੀ ਆ, ਤੇ ਜਾਂ ਸੂਇਆਂ ਦੇ ਵਿੱਚ ਆਪਦੀ ਮਾਂ ਤੱਕ ਪਹੁੰਚਦੀ ਆ ਕਿ ਨਹੀਂ ਪਹੁੰਚਦੀ। ਇਹ ਦਿਖਾਉਣਾ ਸਾਰਾ ਕੰਮ ਪਾਰਦਰਸ਼ੀ ਕਰਨ ਦਾ ਮਤਲਬ ਹੀ ਇਹ ਆ ਵੀ ਆਉਣ ਵਾਲੇ ਫਾਰਮਰ ਨੂੰ ਵੀ ਇਹ ਚੀਜ਼ ਦੀ ਜੱਜਮੈਂਟ ਹੋਵੇ। ਤੇ ਅੱਜ ਇਹ ਦਿਖਾਉਂਦੇ ਆ ਤੁਹਾਨੂੰ। ਅੱਜ ਇਹਨੂੰ ਸੂਈ ਨੂੰ ਹੋ ਗਿਆ ਲਗਭਗ ਮਹੀਨਾ,
ਚੌਂਤੀਵਾਂ ਦਿਨ।
ਹਾਂ ਵੀਰੇ ਚੌਂਤੀ ਦਿਨ ਹੋ ਗਏ ਇਹਨੂੰ ਸੂਈ ਨੂੰ। ਤੇ ਵਿੱਚ ਦੀ ਇਹਦੇ ਗੋਡੇ ਤੇ ਸੱਟ ਵੱਜਣ ਨਾਲ ਥੋੜ੍ਹਾ ਜਿਹਾ ਡਾਊਨ ਵੀ ਚਲੀ ਗਈ ਸੀਗੀ, ਪਰ ਇਸ ਟਾਈਮ ਠੀਕ ਆ। ਇਹ ਤੋਂ ਬਾਅਦ ਬੜਾ ਵੇਟ ਨਹੀਂ ਕਰ ਸਕਦੇ, ਝੋਨੇ ਝੋਨੇ 'ਚ ਲੱਗ ਜਾਣਾ, ਤੇ ਫਿਰ ਹੋ ਸਕਦਾ ਟਾਈਮ ਲੱਗੇ ਜਾਂ ਨਾ ਲੱਗੇ। ਤਾਂ ਹੀ ਸੋਚਿਆ ਵੀ ਚੱਲ ਜਿੰਨਾ ਵੀ ਦੁੱਧ ਹੈਗਾ ਦਿਖਾਈਏ। ਲਗਭਗ ਪੀਕ ਤੇ ਹੀ ਆ ਇਸ ਟਾਈਮ ਇਹ। ਇਹ ਹੈਗੀ ਆ ਮੁੰਡਾ ਦੀਪਾ ਵਾ ਬਿੰਜਲ ਤੋਂ। ਇਹ ਭਰਾ ਇੱਕ ਦੋ ਪਸ਼ੂ ਹੀ ਰੱਖਦਾ, ਬਾਹਲੇ ਨਹੀਂ ਰੱਖਦਾ ਗਿਣਤੀ 'ਚ। ਇਹ ਮੱਝ ਇੱਥੋਂ ਲਿਆਂਦੀ ਐਤਕੀਂ ਆਪਾਂ। ਲਾਈ ਮਿੱਤਰਾ ਕਰਦੇ ਸ਼ੁਰੂ। ਅੱਜ ਹੈਗਾ ਵੀਰੇ ਗਿਆਰਾਂ ਜੂਨ ਆ, ਟਾਈਮ ਤੁਹਾਨੂੰ ਦਿਖਾ ਦਿੰਦੇ ਆ। ਦਿਨ ਬੁੱਧਵਾਰ, ਪੰਜ ਵੱਜ ਕੇ ਉਣਾਹਠ ਮਿੰਟ ਬਸ ਹੋ ਗਏ, ਛੇ ਵਜੇ ਬਸ ਬਹਿ ਜੀ। ਗਿਆਰਾਂ ਜੂਨ ਦੀ ਸਵੇਰ ਤੋਂ ਯਾਨੀ ਕਿ ਖਾਲੀ ਕਰਨ ਲੱਗੇ ਹਾਂ ਆਪਾਂ। ਆਹ ਕੱਟੀ ਛੱਡਣ ਲੱਗੇ ਆ ਭਰਾ, ਬਸ ਹੱਥ ਰੱਖੀ ਨਾਲ, ਚੁੰਗੂਗੀ ਨਹੀਂ।
ਲਓ ਜੀ, ਛੇ ਵੱਜ ਗਏ ਪੂਰੇ। ਦੁਬਾਰਾ ਦੇਖ ਲਓ, ਗਿਆਰਾਂ ਜੂਨ ਦਾ ਟਾਈਮ ਆ ਦੋ ਹਜ਼ਾਰ ਪੱਚੀ। ਤੇ ਤੁਹਾਨੂੰ ਦਿਖਾਉਂਦੇ ਆ ਮੱਝ ਦਾ ਖਾਲੀ ਹੋਣ ਟਾਈਮ ਦੁੱਧ ਕਿੰਨਾ ਵਾ। ਆਪਣਾ ਮੇਨ ਫੋਕਸ ਵੀਰੇ ਆਪਣੇ ਬੁੱਲ ਦੇ ਰਿਜ਼ਲਟਾਂ ਤੱਕ ਆ, ਬਈ ਰਿਜ਼ਲਟ ਕਿਹੋ ਜਿਹਾ ਆਉਂਦਾ। ਇਹ ਬੁੱਲ ਆਪਾਂ ਕੋਈ ਸੀਮਨ ਦੀ ਆਪਾਂ ਨੂੰ ਕੋਈ ਸੇਲ ਕਰਨ ਵਾਲਾ ਨਹੀਂ ਹੈਗਾ, ਮਤਲਬ ਇਹ ਤਾਂ ਪ੍ਰੈਕਟਿਸ ਕਰਦੇ ਕਰਕੇ ਆਪਾਂ ਥੋੜ੍ਹਾ ਬਹੁਤਾ ਸੀਮਨ ਬਾਹਰ ਫੀਲਡ ਦੇ ਵਿੱਚ ਲਾਇਆ ਸੀ, ਉਹਦੇ ਬੱਚੇ ਆਏ ਆ। ਲਗਭਗ ਛੇ ਫੀਮੇਲ ਆਪਣੇ ਧਿਆਨ 'ਚ ਆ, ਬਾਕੀ ਹਜੇ ਦੇਖੀਆਂ ਵੀ ਹੈ ਨਹੀਂ। ਕਾਪੀ ਚੱਕ ਕੇ ਦੁਬਾਰਾ ਦੇਖਾਂਗੇ ਵੀ ਕਿੱਥੇ ਕਿੱਥੇ ਫੀਮੇਲ ਆਈਆਂ, ਕਿੰਨੇ ਕੁ ਬੱਚੇ ਆਏ ਆ, ਕਿੰਨੇ ਕੁ ਨਹੀਂ। ਹਜੇ ਟਾਈਮ ਨਹੀਂ ਲੱਗਿਆ। ਹੁਣ ਟੈਗ ਵਗੈਰਾ ਬਣਾਏ ਆ, ਕੁਛ ਕੁ ਤਾਂ ਵੀ ਧਿਆਨ ਨਹੀਂ ਦਿੱਤਾ ਕਿਉਂਕਿ ਟੈਗ ਬਣੇ ਨਹੀਂ ਸੀ। ਟੈਗ ਨਾ ਬਣੇ ਹੋਣ ਕਰਕੇ ਤੇਜ਼ੀ ਨਹੀਂ ਕੀਤੀ ਬਈ ਜਦੋਂ ਟੈਗ ਬਣ ਗਏ ਉਦੋਂ ਨਾਲ ਦੀ ਨਾਲ ਹੀ ਪਤਾ ਕਰਕੇ ਜਿੱਥੇ ਜਿੱਥੇ ਵੀ ਆਈਆਂ ਹੋਣਗੀਆਂ, ਕਾਪੀ 'ਤੇ ਲਿਖੇ ਹੋਏ ਆ ਜਿੱਥੇ ਜਿੱਥੇ ਏ ਆਈ ਹੋਈ ਹੋਈ ਆ, ਅਤੇ ਫਿਰ ਪਾ ਆਵਾਂਗੇ ਟੈਗ ਆਪਾਂ ਨਾਲ ਦੀ ਨਾਲ। ਹੁਣ ਤੱਕ ਜਾਣੀ ਕਿ ਆਪਣੇ ਧਿਆਨ 'ਚ ਜਿਹੜੀਆਂ ਨੇੜੇ ਨੇੜੇ ਪਿੰਡ 'ਚ ਛੇ ਕੁ ਫੀਮੇਲ ਆ, ਇੱਕ ਦੋ ਦਿਨਾਂ 'ਚ, ਚੌਂਕ ਦਿਨਾਂ 'ਚ ਇਹਨਾਂ ਦੇ ਟੈਗ ਆਪਾਂ ਪਾ ਦੇਣੇ ਆ। ਇੱਕ ਇਸ ਕਰਕੇ ਨਹੀਂ ਪਾਉਂਦੇ ਵੀ ਬੱਚਾ ਸੰਭਲ ਜਾਵੇ। ਹੁਣ ਛੋਟੇ ਬੱਚੇ ਦਾ ਥੋੜ੍ਹੀ ਕਈ ਵਾਰੀ ਕੋਈ ਦਿੱਕਤ ਆ ਜਾਂਦੀ ਹੈ, ਬਾਅਦ 'ਚ ਪਤਾ ਨਹੀਂ ਲੱਗਦਾ। ਆਪਣਾ ਵੈਸੇ ਟਾਰਗੇਟ ਵੀ ਇਹ ਹੈ ਵੀ ਦੋ ਦੋ ਮਹੀਨੇ, ਤਿੰਨ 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 ਕੁ ਮਹੀਨੇ ਦਾ ਹੋਇਆ ਬੱਚਾ ਉਦੋਂ ਪਾਵਾਂਗੇ ਉਹਨਾਂ ਦੇ ਟੈਗ। ਵੱਡੀ ਕੱਟੀ ਤਾਂ ਹੋ ਗਈ ਲਗਭਗ ਡਾਇਰੈਕਟ ਕ੍ਰੋਸ ਦੀ ਸੀਗੀ, ਅੱਠਾਂ ਮਹੀਨੇ ਦੀ ਹੋ ਗਈ ਹੋਊ ਉਹ, ਅੱਠ ਤੋਂ ਨੌ ਮਹੀਨੇ ਦੀ। ਉਹਦੀ ਸਹੀ ਡੇਟ ਆਪਣੀ ਲਿਖੀ ਹੋਈ ਹੈ, ਜਨਮ ਡੇਟ। ਉਹ ਹੈਗੀ ਪਿੰਡ ਅਜੀਤਵਾਲ ਮੋਗੇ ਕੋਲੇ। ਉਹ ਡਾਇਰੈਕਟ ਕ੍ਰੋਸ ਲਈ ਮੱਝ ਆਈ ਸੀ ਪਹਿਲਾਂ, ਜਦੋਂ ਸੀਮਨ ਬਣਿਆ ਨਹੀਂ ਸੀ। ਅਤੇ ਜਿਹੜੇ ਇਹ ਬੱਚੇ ਆ ਇਹ ਹੈਗੇ ਆ ਏ ਆਈ ਦੇ। ਦਿਖਾ ਦੀ ਬਾਲਟੀ ਜਾਵਾਂ ਟੇਢੀ ਕਰ, ਬਸ ਚੱਲ ਚਲਾ ਦੇ।
ਚਲ ਹੁਣ ਚਵਾਈ ਲਈ ਬੰਦਾ ਲੱਭ ਗਿਆ ਸਾਨੂੰ, ਸਾਨੂੰ ਵੀ ਤਾਂ ਦਿੱਕਤ ਆਉਣੀ ਹੈ ਚੋਣ ਦੀ ਜਦੋਂ ਘਰੇ ਚਵਾਈ ਕਰਾਈ। ਕਾਲੂ ਵੀ ਮੇਰੇ ਗਾਈ ਹੌਲੀ ਚੋਣ ਵਾਲੀ ਆ। ਅਸੀਂ ਭਾਲਦੇ ਜਿਹੜਾ ਮੇਲੇ ਤੇ ਜਾ ਕੇ ਵੀ ਨਾਲ ਚੋ ਸਕੇ। ਇੱਕ ਮੈਸੇਜ ਆਇਆ ਵੀਰੇ ਗੋਡਸਨ ਅਜੇ ਵਲੌਗ ਵਾਲੇ ਦਾ। ਹੋਰ ਭਰਾ ਕੀ ਹਾਲ ਚਾਲ ਨੇ, ਕਾਇਮ ਆ ਸਿਹਤਾਂ? ਕਿਹੜੀ ਜਗ੍ਹਾ ਤੋਂ ਵੀਰੇ ਤੁਸੀਂ, ਇਹ ਜ਼ਰੂਰ ਦੱਸਿਓ। ਨਵੇਂ ਭਰਾਵਾਂ ਨੂੰ ਦੱਸ ਦਈਏ, ਮੋਹਰਾ ਨਸਲ ਦੀ ਮੱਝ ਆ ਵੀਰੇ। ਜਿਹੜੇ ਭਰਾ ਆਪਣੇ ਹੁਣ ਅੱਜ ਕੱਲ੍ਹ ਨਵੀਂ ਬਰੀਡਿੰਗ ਵਾਲੇ ਵੀਰ ਆ ਜਾਂ ਜਿਹੜੇ ਧੰਦੇ ਨਾਲ ਬਿਲਕੁਲ ਅਨਟੱਚ ਰਹੇ ਆ, ਇਹ ਮੋਹਰਾ ਨਸਲ ਦੀ ਮੱਝ ਆ ਤੇ ਇੱਦਾਂ ਦੀਆਂ ਬਰੀਡਿੰਗ 'ਤੇ ਆਉਣਾ ਪੈਣਾ ਵੀਰੇ ਆਪਾਂ ਨੂੰ। ਬਹੁਤੇ ਭਰਾ ਮੱਝਾਂ ਦੇ ਧੰਦੇ ਤੋਂ ਤਾਂਹੀਓ ਦੂਰ ਹੋ ਗਏ ਕਿਉਂਕਿ ਆਮ ਜਿਹੜੀਆਂ ਦੇਸੀ ਮੱਝਾਂ ਉਹ ਦੁੱਧ ਹੀ ਗੱਭਣ ਹੋ ਕੇ ਦੋ ਤਿੰਨ ਮਹੀਨੇ ਚਾਰ ਮਹੀਨੇ ਤੱਕ ਦਿੰਦੀਆਂ ਮਸਾਂ, ਅਤੇ ਜਿਹੜੀਆਂ ਪੀਕ 'ਤੇ ਵੀ ਜਿੰਨਾ ਕੁ ਦੁੱਧ ਹੁੰਦਾ ਉਹਨਾਂ ਦਾ ਮਸਾਂ ਅੱਠ ਅੱਠ ਨੌ ਕਿੱਲੋ ਦੁੱਧ ਵਾਲੀਆਂ ਮੱਝਾਂ ਹੁੰਦੀਆਂ। ਜੇ ਸਾਨੂੰ ਚੰਗੇ ਦੁੱਧ ਵਾਲੀਆਂ ਮੱਝਾਂ ਮਿਲਣਗੀਆਂ ਤਾਂ ਐਚ ਐਫ ਦੀ ਬਰੀਡਿੰਗ ਵਾਂਗੂ ਇਹਨਾਂ ਦੇ ਵੀ ਫਾਰਮ ਸਕਸੈਸਫੁਲ ਹੋ ਸਕਦੇ ਆ।
ਅਤੇ ਨਾਲੇ ਮੱਝ ਦਾ ਰੇਟ ਆ ਚੰਗੀ ਬਰੀਡ ਦਾ, ਕਿਉਂਕਿ ਹੈ ਇਹਨਾਂ ਦੀ ਗਿਣਤੀ ਘੱਟ ਆ, ਚੰਗਾ ਮਿਲ ਜਾਂਦਾ ਜੇ ਆਪਾਂ ਬਰੀਡਿੰਗ 'ਤੇ ਧਿਆਨ ਦਈਏ, ਚੰਗੇ ਸੀਮਨ ਲਵਾਈਏ। ਹੁਣ ਤਾਂ ਕਾਫੀ ਵੱਡੇ ਪੱਧਰ 'ਤੇ ਕੰਮ ਹੋ ਰਿਹਾ ਏ, ਜਿਵੇਂ ਬੀ ਐਫ ਏ ਇੱਕ ਸੰਸਥਾ ਬਣੀ ਹੈ, ਸਪੈਸ਼ਲ ਬਫਲੋ ਫਾਰਮਿੰਗ ਐਸੋਸੀਏਸ਼ਨ, ਮੱਝਾਂ ਲਈ। ਉਹਦੇ ਥਰੂ ਇੱਕ ਉਪਰਾਲੇ ਕੀਤੇ ਜਾਂਦੇ ਆ ਤਾਂ ਕਿ ਮੱਝਾਂ ਦੀ ਨਸਲ ਸੁਧਰ ਸਕੇ। ਜਿਵੇਂ ਪੀ ਡੀ ਐਫ ਏ ਨੇ ਇੱਕ ਲੰਮੇ ਟਾਈਮ ਤੋਂ ਮਿਹਨਤ ਕਰਕੇ ਗਾਈਆਂ ਦੇ ਵਿੱਚ ਬਹੁਤ ਵੱਡਾ ਸੁਧਾਰ ਕਰਤਾ। ਅੱਜ ਅੱਸੀ ਪਚਾਸੀ ਕਿੱਲੋ ਵਾਲੀ ਗਾਂ ਪੰਜਾਹ ਕਿੱਲੋ ਵਾਲੀਆਂ ਗਾਈਆਂ ਆਮ ਹੀ ਕਰਤੀਆਂ ਫਾਰਮਾਂ 'ਚ। ਉਵੇਂ ਹੀ ਜੇ ਆਪਾਂ ਮੁਰ੍ਹਾ 'ਤੇ ਜਾਂ ਨੀਲੀ ਰਾਵੀ 'ਤੇ ਚੰਗੇ ਸੀਮਨ ਦੀ ਚੋਣ ਕਰਕੇ ਅਤੇ ਸਿਲੈਕਸ਼ਨ ਚੰਗੀ ਹੋਵੇ ਤਾਂ ਬਰੀਡ ਦੇ ਵਿੱਚ ਕਾਫੀ ਤੇਜ਼ੀ ਨਾਲ ਸੁਧਾਰ ਹੋ ਸਕਦਾ। ਦਿੱਕਤ ਕਿੱਥੇ ਆਉਂਦੀ ਹੈ? ਜਦੋਂ ਆਪਾਂ ਬਿਲਕੁਲ ਹੀ ਡਾਕਟਰ ਨੂੰ ਵੀ ਨਹੀਂ ਪੁੱਛਦੇ ਵੀ ਕਿਹੜਾ ਸੀਮਨ ਲਾਇਆ, ਸਿਰਫ ਇੱਥੋਂ ਤੱਕ ਮਤਲਬ ਹੁੰਦਾ ਵੀ ਗੱਭਣ ਕਰਾਉਣੀ ਹੈ, ਜਾਂ ਫਿਰ ਅਸੀਂ ਪਿੰਡ ਦੇ ਸਾਹਨਾਂ ਤੋਂ ਹੀ ਮੱਝਾਂ ਕ੍ਰੋਸ ਕਰਾਉਂਦੇ ਹਾਂ ਜਿਨ੍ਹਾਂ ਦਾ ਕੋਈ ਬਹੁਤਾ ਨਹੀਂ ਰਿਕਾਰਡ ਹੁੰਦਾ। ਠੀਕ ਆ, ਜਿਵੇਂ ਹਰਿਆਣੇ ਵਿੱਚ ਪੰਚਾਇਤੀ ਬੁੱਲ ਆ ਜਿਹੜੇ ਚੰਗੇ ਰਿਕਾਰਡ ਵਾਲੇ ਆ, ਉਹਨਾਂ ਤੋਂ ਮੱਝਾਂ ਕ੍ਰੋਸ ਹੁੰਦੀਆਂ ਅਤੇ ਉਹ ਨਸਲ 'ਚ ਸੁਧਾਰ ਵੀ ਹੁੰਦਾ। ਅਤੇ ਜਿਹੜੇ ਆਪਣੇ ਪੰਜਾਬ ਦੇ ਪਿੰਡ ਆ, ਇੱਥੇ ਬਹੁਤੇ, ਸਾਰੇ ਬੁੱਲਾਂ ਤਾਂ ਨਹੀਂ ਮੈਨੂੰ ਕਹਿੰਦਾ, ਬਹੁਤੇ ਬੁੱਲ ਆਮ ਨੋਰਮਲ ਮੱਝਾਂ 'ਚੋਂ ਸਿਰਫ ਕੁੰਡੇ ਸੁਨੱਖੇ ਦੇਖ ਕੇ ਪਾਲੇ ਜਾਂਦੇ ਆ, ਜਿਨ੍ਹਾਂ ਦੇ ਸਿੰਗ ਆਮ ਹੀ ਆਪਣੇ ਬਜ਼ੁਰਗ ਕਹਿੰਦੇ ਸੀ, ਸਿੰਗ ਉਹਦੇ ਵਿੱਚ ਉਂਗਲ ਨਹੀਂ ਲੰਘਦੀ, ਦੇਖੋ ਜੀ ਕਿੰਨਾ ਕੁੰਡਾ ਸਿੰਗ ਆ ਜੀ। ਇਹ ਚੀਜ਼ਾਂ ਨੂੰ ਛੱਡ ਕੇ ਬੁੱਲ ਦਾ ਮਗਰਲੀ ਪੀੜ੍ਹੀ ਵਿੱਚ ਕੀ ਦੁੱਧ ਦਾ ਰਿਕਾਰਡ ਆ, ਕਿਹੋ ਜਿਹੇ ਚੰਗੇ ਰਵੇ ਦਾ। ਹੁਣ ਤਾਂ ਚਲੋ ਅੰਗਰੇਜ਼ੀ ਦੇ ਵਿੱਚ ਲੋਕੀ ਬਲੱਡ ਲਾਈਨ ਕਹਿੰਦੇ ਆ, ਕਹਿਣ ਤੋਂ ਭਾਵ ਰਵਾ ਕਿਹੋ ਜਿਹਾ, ਖਾਨਦਾਨ ਕਿਹੋ ਜਿਹਾ ਬੁੱਲ ਦਾ, ਉਹਦੀ ਬਲੱਡ ਲਾਈਨ ਮਿਲਕ ਲਾਈਨ ਦਾ ਚੰਗੀ ਦੁੱਧ ਵਾਲੀ ਲਾਈਨ ਦਾ ਬੁੱਲ ਪਾਲੋ। ਜੇ ਡਾਇਰੈਕਟ ਕ੍ਰੋਸਿੰਗ ਲਈ ਵੀ ਰੱਖਣਾ ਤਾਂ ਚੰਗੇ ਤੋਂ ਚੰਗਾ, ਜਿੰਨਾ ਹੋ ਸਕੇ ਬਿਹਤਰ ਤੋਂ ਬਿਹਤਰ ਦੁੱਧ ਵਾਲੀ ਮੱਝ ਦਾ ਦੁੱਧ ਜਿਹਦਾ ਚੰਗਾ ਵਾ ਉਹਦਾ ਬੁੱਲ ਪਾਲਣ ਦਾ ਫਾਇਦਾ, ਉਹਦੇ ਹੀ ਬੱਚੇ ਆਉਣ ਵਾਲੇ ਟਾਈਮ ਵਿੱਚ ਸੁਧਾਰ ਕਰਨਗੇ। ਜੇ ਨਹੀਂ ਵੀ ਏ ਆਈ ਕਰਾਉਣੀ, ਗੱਭ ਦਾ ਟੀਕਾ ਕਈ ਬੰਦੇ ਕਹਿੰਦੇ ਤਾਂ ਨਹੀਂ ਜੀ ਬੁੱਲ ਤੋਂ ਹੀ ਕਰਾਉਣੀ ਹੈ, ਤਾਂ ਬੁੱਲ ਚੰਗਾ ਰੱਖੋ, ਅਤੇ ਨਹੀਂ ਤਾਂ ਫਿਰ ਏ ਆਈ ਤਾਂ ਸਭ ਤੋਂ ਬੈਸਟ ਤਰੀਕਾ ਵਾ ਵੀ ਸਾਹਨ ਕਿਤੇ ਵੀ ਖੜ੍ਹਾ ਹੋਵੇ ਉਹਦਾ ਸੀਮਨ ਆਪਣੇ ਘਰ ਤੱਕ ਪਹੁੰਚ ਜਾਂਦਾ। ਹੁਣ ਬਹੁਤ ਚੰਗੇ ਚੰਗੇ ਬੁੱਲ ਬਹੁਤ ਦੂਰ ਦੂਰ ਖੜ੍ਹੇ ਆ, ਉਹ ਆਪਣੇ ਤੱਕ ਡਾਇਰੈਕਟ ਕ੍ਰੋਸਿੰਗ ਲਈ ਨਹੀਂ ਪਹੁੰਚ ਸਕਦੇ। ਉਹਨਾਂ ਦਾ ਸੀਮਨ ਤੁਸੀਂ ਲੰਮੇ ਟਾਈਮ ਤੱਕ ਸਟੋਰ ਕਰਕੇ ਵੀ ਰੱਖ ਸਕਦਾ ਡਾਕਟਰ, ਅਤੇ ਤੁਹਾਨੂੰ ਜਦੋਂ ਵੀ ਲੋੜ ਆ ਉਦੋਂ ਤੁਹਾਨੂੰ ਉਪਲਬਧ ਹੋ ਸਕਦਾ। ਸੀਮਨ ਤਾਂ ਇਹੋ ਜਿਹੀ ਚੀਜ਼ ਆ ਵੀਰੇ, ਜਿਹੜੇ ਬੁੱਲ ਮਰ ਗਏ ਉਹਨਾਂ ਦਾ ਵੀ ਸੀਮਨ ਹਜੇ ਤੱਕ ਪਿਆ। ਡਾਇਰੈਕਟ ਕ੍ਰੋਸਿੰਗ ਤਾਂ ਉਹਨਾਂ ਟਾਈਮ ਹੀ ਆ ਜਿੰਨਾ ਟਾਈਮ ਬੁੱਲ ਹੈਗਾ ਵਾ, ਸਾਹਨ ਜਿਉਂਦਾ ਵਾ ਉਹਨਾਂ ਟਾਈਮ ਹੀ। ਅਤੇ ਪਰ ਸੀਮਨ ਦੀ ਇਹੋ ਜਿਹੇ ਤਰੀਕਾ ਵੀ ਜੇ ਬੁੱਲ ਹੈ ਵੀ ਹੈ ਨਹੀਂ ਉਹਦਾ ਸੀਮਨ, ਫੇਰ ਵੀ ਤੁਸੀਂ ਉਹਦੇ ਤੋਂ ਬੱਚੇ ਲੈ ਸਕਦੇ ਹੋ। ਧਾਰ ਪੋਲੀ ਇਹਦੀ ਪੇ ਇਹ ਵੀਰੇ ਖਾਲੀ ਹੋਣ ਦਾ ਟਾਈਮ ਡੰਗ ਦਾ ਦੁੱਧ ਆ, ਜਾਣੀ ਕਿ ਇਸ ਤੋਂ ਬਾਅਦ ਤਿੰਨ ਚਵਾਈਆਂ ਲਗਾਤਾਰ ਕਰਾਂਗੇ ਆਪਾਂ। ਹੁਣ ਦੇਖੋ ਵੀ ਇਹ ਮੱਝ ਇੰਨੀ ਸੀਲ ਆ, ਬੱਚਾ ਛੱਡ ਲਈਏ ਤਾਂ ਵੀ ਨਹੀਂ ਇਹਨੂੰ ਕੁਛ ਹੈਗਾ ਪਰਵਾਹ, ਨਾ ਛੱਡੀਏ ਤਾਂ ਵੀ ਨਹੀਂ ਕੋਈ ਪਰਵਾਹ। ਤੇ ਆਮ ਸਾਡੀ ਇੱਕ ਧਾਰਨਾ ਬਣੀ ਹੁੰਦੀ ਆ ਵੀ ਯਾਰ ਮੱਝਾਂ ਕੌੜ ਹੁੰਦੀਆਂ। ਇਹ ਸਾਨੂੰ ਸਿਲੈਕਸ਼ਨ ਕਰਨੀ ਪੈਣੀ ਆ ਵੀਰੇ, ਚੋਣ ਕਰਨੀ ਪੈਣੀ ਆ ਚੰਗੇ ਪਸ਼ੂਆਂ ਦੀ। ਚੰਗੀਆਂ ਮੱਝਾਂ ਤੁਰ ਫਿਰ ਕੇ। ਹਾਂ, ਖਾਲੀ ਦਿਖਾ ਦੇ ਭਰਾ, ਮਾਰ ਦੇ ਕੱਲੇ ਕੱਲੇ ਥਣ ਚ ਧਾਰ, ਖਿੱਚ ਕੇ ਮਾਰ ਪੂਰਾ ਜਿੰਨੀ ਮਾਰ। ਲੈ ਵੀਰਿਓ, ਚੱਡਾ ਖਾਲੀ ਦਿਖਾ ਨੇ ਸਾਨੂੰ ਜਮਾ। ਕੰਡੇ ਦੇ ਮਗਰਲੇ ਪਾਸੇ ਬਾਲਟੀ ਰੱਖ ਦੇ ਜਾਂ ਕੰਡਾ ਮੂਹਰੇ ਕਰ ਦੇ ਇਹਦੇ, ਇੱਥੇ ਰੱਖ ਕਰ ਦੇ ਕੰਡਾ ਇੱਥੇ। ਚੱਲ ਲੈ ਵੀ ਵੀਰਿਆ, ਖਾਲੀ ਬਾਲ ਬਾਲਟੀ ਧਰ ਦੇ ਇੱਥੇ, ਦਿਖਾਈ ਖਾਲੀ ਪਹਿਲਾਂ ਬਾਲਟੀ। ਲੈ ਵੀ ਰੱਖ ਦੇ, ਚੱਕ ਲਾ ਪਿੱਛੋਂ ਬਾਹਰ। ਇੱਕ ਮਿੰਟ ਪਹਿਲਾਂ ਜ਼ੀਰੋ ਦਿਖਾ ਦੀ, ਇੱਕ ਡਿਜਿਟ ਹੋ ਜਾਣ ਦੇ ਦਾ ਹੁੰਦੀ ਹੈ ਜੀ ਇੱਕ।
ਹਾਂ ਹਾਂ ਹੁੰਦਾ।
ਲੈ ਵੀਰੇ ਪਾ ਦੇ ਦੁੱਧ। ਲੈ ਵੀਰੇ ਵੱਡੀ ਮੱਝ ਆ ਪੂਰੀ ਸੂਇਆਂ 'ਚ। ਇਹ ਦਿਖਾਉਣ ਦਾ ਮਤਲਬ ਇਹੀ ਹੈ ਵੀ ਕੱਲ੍ਹ ਨੂੰ ਬਾਜੀ ਦੀ ਕੱਟੀ ਜਦੋਂ ਦੁੱਧ ਕੱਢਦੀ ਆ ਉਦੋਂ ਇਹ ਨਾ ਹੋਵੇ ਵੀ ਇਹਦੀ ਮਾਂ ਤਾਂ ਬਾਹਲੇ ਦੁੱਧ ਵਾਲੀ ਸੀ, ਇੰਨੇ ਦੁੱਧ ਵਾਲੀ ਸੀ। ਡੰਗ ਦਾ ਅੱਠ ਕਿੱਲੋ ਦੁੱਧ ਹੋਇਆ ਵੀਰੇ ਇਹਦਾ, ਇੱਕ ਡੰਗ ਦਾ ਖਾਲੀ ਹੋਣ ਦੇ ਟਾਈਮ ਅੱਠ ਕਿੱਲੋ ਛੱਬੀ ਗ੍ਰਾਮ।
ਤੇ ਆਹ ਖੜੀ ਆ ਮੱਝ, ਇਹਨੂੰ ਸ਼ਾਮ ਦੇ ਡੰਗ ਹੁਣ ਪੂਰੇ ਛੇ ਵਜੇ ਦੁਬਾਰੇ ਚੋਵਾਂਗੇ। ਆ ਇਹਦੇ ਮਗਰ ਆਪਣੇ ਬੁੱਲ ਦੀ ਫੀਮੇਲ ਕਾਫ ਆ, ਪੈਂਤੀ ਦਿਨ ਦਾ ਬੱਚਾ ਇਹ। ਥੋੜ੍ਹੀ ਜਿਹੀ ਇਹਨੂੰ ਦਿੱਕਤ ਆ ਗਈ ਸੀਗੀ, ਬਿਮਾਰ ਹੋ ਗਈ ਸੀ, ਮੋਕ ਮੂਕ ਲੱਗ ਗਈ ਸੀ। ਠੀਕ ਆ ਵੀਰੇ, ਇਹ ਆ ਮੁੰਡਾ ਜਗਦੀਪ ਸਿੰਘ। ਠੀਕ ਆ ਭਰਾ, ਮਿਲਦੇ ਆ। ਓਕੇ। ਇੱਥੇ ਕਟਿਆ ਜਾਣਾ।
ਪੈ ਜੂਗਾ ਇੱਥੋਂ ਕੱਟ ਕੇ ਬਾਅਦ ਚ ਇਹ।
ਹੂੰ।